ਰਲ ਕੇ ਬਚਾਉਣੀ ਆ।
ਪਿੰਡ ਪਿੰਡ ਸ਼ਹਿਰ ਸ਼ਹਿਰ ਮੱਚੀ ਹਾਹਾਕਾਰ ਵੇ, ਹਰੀ ਸੁੰਡੀ ਨਾਲੋਂ ਭੈੜੀ ਚਿੱਟੇ ਦੀ ਐ ਮਾਰ ਵੇ। ਲੱਭਣੀ ਨੀ ਮਹਿਕ ਜੜ੍ਹੋਂ ਪੁੱਟ ਕੇ ਗੁਲਾਬ ਨੂੰ, ਚਿੱਟਾ ਕਾਲਾ ਕਰੀ ਜਾਂਦਾ ਰੰਗਲੇ ਪੰਜਾਬ ਨੂੰ, ਚਿੱਟਾ ਕਾਲਾ ਕਰੀ ਜਾਂਦਾ ਰੰਗਲੇ ਪੰਜਾਬ ਨੂੰ।
ਉਹ ਚਿੱਟੇ ਦੇ ਵਪਾਰੀ ਚਿੱਟੇ ਮਹਿਲ ਵੀ ਬਣਾ ਲਏ, ਗੱਭਰੂ ਪੰਜਾਬੀ ਮੁੰਡੇ ਨਸ਼ਿਆਂ ਤੇ ਲਾ ਲਏ। ਚੱਲ ਪਈ ਹਨੇਰੀ ਐਸੀ ਚੰਦਰੀ ਰੰਗਾਉਣੀ ਆ, ਪਾਣੀ ਤੇ ਜਵਾਨੀ ਆਪਾਂ ਰਲ ਕੇ ਬਚਾਉਣੀ ਆ, ਪਾਣੀ ਤੇ ਜਵਾਨੀ ਆਪਾਂ ਰਲ ਕੇ ਬਚਾਉਣੀ ਆ।
ਬੇਰੁਜ਼ਗਾਰੀ ਮੁੰਡੇ ਦੇਸੋਂ ਬਾਹਰ ਘੱਲੇ ਨੇ।
ਜਿਹੜਾ ਸਾਡਾ ਦੂਸਰਾ ਮੁੱਦਾ, ਹਾਂਜੀ, ਸਰਦਾਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਜੀ ਨੇ ਆਖਿਆ ਸੀ ਕਿ ਜਿਹੜਾ ਦੂਜਾ ਮੁੱਦਾ ਹੈ ਉਹ ਹੈਗਾ ਗਾ ਪੰਜਾਬ ਦੇ ਵਿੱਚੋਂ ਅੱਜ ਕੱਲ੍ਹ ਜਿਹੜਾ ਜ਼ਿਆਦਾ ਨੌਜਵਾਨ ਪੀੜ੍ਹੀ ਹੈ, ਯੂਥ ਹੈ, ਉਹ ਹਾਂਜੀ ਫੋਰਨ ਦੇ ਵਿੱਚ ਜਾ ਰਿਹਾ, ਜਿਵੇਂ ਬਾਹਰਲੇ ਦੇਸ਼ਾਂ ਦੇ ਵਿੱਚ ਰੁਜ਼ਗਾਰ ਵਾਸਤੇ। ਕੋਈ ਆਪਣਾ ਘਰ ਵੇਚ ਰਿਹਾ, ਕੋਈ ਜ਼ਮੀਨ ਵੇਚ ਰਿਹਾ, ਕੋਈ ਲੋਨ ਲੈ ਰਿਹਾ। ਤਾਂ ਜੇ BSP ਦੀ ਸਰਕਾਰ ਲੈ ਕੇ ਆਵਾਂਗੇ ਆਪਾਂ, ਤਾਂ ਹਾਂਜੀ ਇੱਥੇ ਹੀ ਨੌਜਵਾਨਾਂ ਨੂੰ ਰੁਜ਼ਗਾਰ ਮਿਲੇਗਾ। ਤੇ ਇਸ ਕਰਕੇ ਤੁਸੀਂ 2027 ਦੇ ਵਿੱਚ ਜ਼ਰੂਰ BSP ਨੂੰ ਬਣਾਓ।
ਬੇਰੁਜ਼ਗਾਰੀ ਮੁੰਡੇ ਦੇਸੋਂ ਬਾਹਰ ਘੱਲੇ ਨੇ, ਜੋ ਨੇ ਸਾਡੇ ਕੋਲੇ ਹੋਏ ਨਸ਼ਿਆਂ 'ਚ ਝੱਲੇ ਨੇ, ਜੋ ਨੇ ਸਾਡੇ ਕੋਲੇ ਹੋਏ ਨਸ਼ਿਆਂ 'ਚ ਝੱਲੇ ਨੇ, ਨਸ਼ਿਆਂ 'ਚ ਡੋਬ ਦਿੱਤਾ ਮਾਪਿਆਂ ਦੇ ਖਾਬ ਨੂੰ, ਚਿੱਟਾ ਕਾਲਾ ਕਰੀ ਜਾਂਦਾ ਰੰਗਲੇ ਪੰਜਾਬ ਨੂੰ, ਚਿੱਟਾ ਕਾਲਾ ਕਰੀ ਜਾਂਦਾ ਰੰਗਲੇ ਪੰਜਾਬ ਨੂੰ।
ਇੰਨਾ।